ਪੰਜਾਬ ਪੁਲਿਸ ਦਾ ਇੱਕ ਵੀਡੀਓ ਇਨੀ ਦਿਨੀ ਖੂਬ ਚਰਚਾ ਵਿੱਚ ਹੈ। ਜੀ ਹਾਂ, ਇਹ ਵੀਡੀਓ ਚੰਗੇ ਕਾਰਨ ਕਰਕੇ ਚਰਚਾ ਵਿੱਚ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਪੁਲਿਸ ਨਸ਼ਿਆਂ ਦੇ ਖਾਤਮੇ ਦੇ ਲਈ ਅਹਿਦ ਲੈਂਦਿਆਂ ਸੂਬੇ ਨੂੰ ਤਰੱਕੀ, ਅਮਨ, ਸ਼ਾਂਤੀ ਦੀ ਰਾਹ ਵੱਲ ਅੱਗੇ ਵਧਾਉਣ ਦਾ ਸੰਕਲਪ ਲੈ ਰਹੀ ਹੈ। ਆਓ ਵੇਖਦੇ ਹਾਂ ਪੂਰੀ ਖਬਰ।
ਸਾਰੇ ਸਹੁੰ ਖਾਂਦੇ ਹਾਂ ਸਾਰੇ ਸਹੁੰ ਖਾਂਦੇ ਹਾਂ ਕਿ ਥਾਣਾ ਗਿੱਦੜਬਾਹਾ ਦੇ ਏਰੀਏ ਵਿੱਚ ਕਿ ਥਾਣਾ ਗਿੱਦੜਬਾਹਾ ਦੇ ਏਰੀਏ ਵਿੱਚ ਕਿਸੇ ਵੀ ਨਸ਼ਾ ਵੇਚਣ ਵਾਲੇ, ਕਿਸੇ ਵੀ ਨਸ਼ਾ ਵੇਚਣ ਵਾਲੇ, ਨਸ਼ਾ ਖਾਣ
ਅਹਿਦ ਲੈਂਦੇ ਥਾਣਾ ਗਿੱਦੜਬਾਹਾ ਵਿੱਚ ਪੰਜਾਬ ਪੁਲਿਸ ਦੇ ਇਹ ਮੁਲਾਜ਼ਮ ਸੂਬੇ ਵਿੱਚ ਵਗਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਖਤਮ ਕਰਨ ਦਾ ਸੰਕਲਪ ਲੈ ਰਹੇ ਨੇ। ਥਾਣੇ ਦੇ ਐਸਐਚਓ ਵੱਲੋਂ ਇਹਨਾਂ ਨੂੰ ਸਹੁੰ ਚੁਕਾਈ ਗਈ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਸੂਬੇ ਦੀ ਪੁਲਿਸ ਸਖਤ ਕਾਰਵਾਈ ਕਰਨ ਤੋਂ ਪਿੱਛੇ ਨਹੀਂ ਹਟੇਗੀ, ਭਾਵੇਂ ਕੋਈ ਕਿੰਨਾ ਹੀ ਰਸੂਖਦਾਰ ਕਿਉਂ ਨਾ ਹੋਵੇ, ਹਰ ਇੱਕ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਥਾਣਾ ਗਿੱਦੜਬਾਹਾ ਸਰ ਨੇ ਸਾਰੇ ਕਰਮਚਾਰੀਆਂ ਨੂੰ ਇੱਕ ਹਲਫੀਆ ਬਿਆਨ ਦੁਆਰਾ ਸਹੁੰ ਚੁਕਾਈ ਹੈ ਕਿ ਵੀ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਨਕੇਲ ਪਾਈ ਜਾਵੇ, ਖੂਫੀਆ ਸੋਰਸ ਲਗਾ ਕੇ ਕਾਇਮ ਕੀਤੇ ਜਾਣ, ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਇਸ ਸੰਬੰਧੀ ਜਿਹੜੀ ਹੈ ਉਹਨਾਂ ਨੇ ਸੇਧ ਦਿੱਤੀ ਹੈ। ਸਾਰੇ ਕਰਮਚਾਰੀ ਇਸ ਸੰਬੰਧੀ ਸਹੁੰ ਖਾਧੀ ਉਹਨਾਂ ਨੇ ਵੀ ਅਸੀਂ ਪੂਰਾ ਟੀਮ ਵਰਕ ਕਰਕੇ ਇੱਕ ਸਾਥ ਦੇਵਾਂਗੇ ਪੁਲਿਸ ਮੁਲਾਜ਼ਮ ਸਾਰੇ।
ਹਲਫੀਆ ਬਿਆਨ ਦੁਆਰਾ ਸਹੁੰ ਚੁੱਕਣ ਵਾਲੇ ਇਹਨਾਂ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਸੂਬੇ ਨੂੰ ਨਸ਼ਿਆਂ ਦੇ ਜਾਲ ਤੋਂ ਮੁਕਤ ਕਰਨ ਦੇ ਲਈ ਪਹਿਲ ਦੇ ਆਧਾਰ ਤੇ ਕੰਮ ਕਰਨਗੇ, ਨਾ ਖੁਦ ਨਸ਼ਾ ਕਰਨਗੇ, ਨਾ ਹੀ ਨਸ਼ਾ ਕਰਨ ਤੇ ਵੇਚਣ ਵਾਲਿਆਂ ਨੂੰ ਬਖਸ਼ਣਗੇ।
ਵਾਅਦਾ ਕੀਤਾ ਸਰਕਾਰ ਨਾਲ ਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਸਰਕਾਰ ਦੇ ਵਾਅਦੇ ਨੂੰ ਪੂਰਾ ਕਰਨ ਵਿੱਚ ਆਪਾਂ ਉਹਨਾਂ ਦਾ ਸਹਿਯੋਗ ਦਈਏ।
आज थाना गिद्दड़बाहा में जितने भी मुलाजिम हैं उनको इकट्ठे करके मैंने उनको ये सौगंध दिलवाई है कि हमारे थाने गिद्दड़बाहा के एरिया में किसी तरह के भी कोई नशा करने वाले या बेचने वाले किसी तरह के समाज विरोधी अनसर हैं तो उनका भी सा, हम साथ नहीं देंगे। भारत के संविधान की जो हाजिर नाजिर जान के हमने ये कसम दिलवाई है और इसकी शुरुआत मैंने अपने थाने से करवाई है, क्योंकि कह कहा जाता है कि अगर शुरुआत अपने घर से की जाए तो सबसे अच्छा है। तो इस तरह को इनको आज मैंने मॉरली बाउंड किया है कि ये इनकी जिम्मेवारी बनती है। पंजाब सरकार की नई बनी है, उन्होंने ये कसम खाई थी, उन्होंने वादा किया था कि जल्दी से जल्दी पंजाब में नशा ख़त्म किया जाएगा, तो उसी के नेक्स्ट स्टेप के करते हुए हमने ये आज कसम खुलवाई है। हल्फिया बयान मैंने अपने सभी मुलाजिमों से खुद मैंने दिया है।
ਪੰਜਾਬ ਪੁਲਿਸ ਵੱਲੋਂ ਨਸ਼ਾ ਵੇਚਣ ਵਾਲੇ ਤਸਕਰਾਂ ਦੀ ਨਾ ਮਦਦ ਕਰਨ, ਉਹਨਾਂ ਖਿਲਾਫ ਸਖਤ ਕਾਰਵਾਈ ਕਰਨਾ, ਇਮਾਨਦਾਰੀ ਨਾਲ ਡਿਊਟੀ ਕਰਨ ਤੇ ਖਾਕੀ ਵਰਦੀ ਨੂੰ ਦਾਗ ਨਾ ਲੱਗਣ ਦੇਣਾ ਅਤੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਨ ਦਾ ਇਹ ਅਹਿਦ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਪਰ ਇਸ ਨੂੰ ਅਮਲ ਵਿੱਚ ਲਿਆਉਣ ਵਿੱਚ ਪੁਲਿਸ ਕਿੰਨੀ ਕਾਮਯਾਬ ਹੋ ਪਾਉਂਦੀ ਹੈ, ਇਹ ਵੇਖਣਾ ਅਹਿਮ ਹੋਵੇਗਾ। ਹਾਲ ਦੀ ਘੜੀ ਤਾਂ ਪੁਲਿਸ ਦਾ ਇਹ ਉਪਰਾਲਾ ਜ਼ਰੂਰ ਸ਼ਲਾਘਾ ਬਟੋਰ ਰਿਹਾ ਹੈ। ਗਿੱਦੜਬਾਹਾ ਤੋਂ ਸੂਰਜ ਭਾਨ ਦੇ ਨਾਲ ਬਿਊਰੋ ਰਿਪੋਰਟ, Chakde TV.
ਕਿਸੇ ਨਾਲ ਲਿਹਾਜ਼ ਨਹੀਂ ਕਿਸੇ ਤਰ੍ਹਾਂ ਦੀ।